Ahmedgarh ਸ਼ਹਿਰ ਅਤੇ ਨਾਲ ਲੱਗਦੇ ਇਲਾਕੇ ਦੀ ਲਾਈਫਲਾਈਨ ਮੰਨੇ ਜਾਂਦੇ ਹਿੰਦ ਹਸਪਤਾਲ ਦੇ ਵਿੱਚ ਅੱਜ ਫ੍ਰੀ ਸ਼ੂਗਰ ਜਾਂਚ ਅਤੇ ਫਰੀ ਫਾਈਬਰੋ ਸਕੈਨ ਜਾਂਚ ਕੈਂਪ ਲਗਾਇਆ ਗਿਆ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ। ਇਸ ਤੋਂ ਇਲਾਵਾ ਕੈਂਪ ਵਿੱਚ ਲੋਕਾਂ ਨੂੰ ਰੋਜ਼ਾਨਾ ਕਿਸ ਤਰ੍ਹਾਂ ਦੀ ਖੁਰਾਕ ਲੈਣੀ ਚਾਹੀਦੀ ਹੈ, ਇਸ ਸੰਬੰਧੀ ਡਾਈਟ ਚਾਰਟ ਵੀ ਬਣਾ ਕੇ ਦਿੱਤੇ ਗਏ। ਡਾਕਟਰ ਸੁਨੀਤ ਹਿੰਦ ਨੇ ਦੱਸਿਆ ਕਿ ਫਾਈਬਰੋ ਸਕੈਨ ਇਸ ਲਈ ਕਰਵਾਇਆ ਜਾਂਦਾ ਹੈ ਤਾਂ ਜੋ ਜਿਗਰ ਦੀ ਸਿਹਤ ਦੀ ਜਾਂਚ ਕੀਤੀ ਜਾ ਸਕੇ। ਇਸ ਤੋਂ ਇਲਾਵਾ ਸ਼ੂਗਰ ਵੀ ਇੱਕ ਗੰਭੀਰ ਬਿਮਾਰੀ ਹੈ, ਜੋ ਕਿ ਸਰੀਰ ਵਿੱਚ ਬਲੱਡ ਸ਼ੂਗਰ ਦੇ ਪੱਧਰ ਨੂੰ ਅਸੰਤੁਲਿਤ ਕਰ ਦਿੰਦੀ ਹੈ ਤੇ ਇਸ ਦੇ ਨਾਲ ਅੱਖਾਂ ਦੀ ਨਜ਼ਰ ਘਟ ਜਾਂਦੀ ਹੈ, ਗੁਰਦੇ ਖਰਾਬ ਹੋ ਸਕਦੇ ਹਨ, ਦਿਲ ਦੀ ਬਿਮਾਰੀ ਹੋ ਸਕਦੀ ਹੈ। ਸੋ ਸਾਰਿਆਂ ਨੂੰ ਇਸ ਤਰ੍ਹਾਂ ਦੇ ਜੋ ਕੈਂਪ ਲੱਗਦੇ ਹਨ, ਉਹਨਾਂ ਵਿੱਚ ਜਾ ਕੇ ਆਪਣੀ ਸਿਹਤ ਦੀ ਜਾਂਚ ਜ਼ਰੂਰ ਕਰਵਾਉਣੀ ਚਾਹੀਦੀ ਹੈ, ਕਿਉਂਕਿ ਮੁੱਢਲੀ ਜਾਂਚ ਦੇ ਵਿੱਚ ਜੇ ਕੋਈ ਬਿਮਾਰੀ ਦਾ ਪਤਾ ਲੱਗਦਾ ਹੈ ਤਾਂ ਉਸ ਦਾ ਇਲਾਜ ਕਰਨਾ ਸੌਖਾ ਹੈ। ਹਿੰਦ ਹਸਪੀਟਲ ਦੀ ਡਾਈਟੀਸ਼ੀਅਨ ਰਵਨੀਤ ਕੌਰ ਨੇ ਦੱਸਿਆ ਕਿ ਸਾਨੂੰ ਰੋਜ਼ਾਨਾ ਸੰਤੁਲਿਤ ਖੁਰਾਕ ਲੈਣੀ ਚਾਹੀਦੀ ਹੈ ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਜਿਹੜਾ ਸ਼ੂਗਰ ਦਾ ਕੈਂਪ ਹੈ, ਉਹ ਹਿੰਦ ਹਸਪਤਾਲ ਦੇ ਵਿੱਚ ਮਹੀਨੇ ਦੇ ਹਰ ਦੂਜੇ ਤੇ ਚੌਥੇ ਵੀਰਵਾਰ ਬਿਲਕੁਲ ਮੁਫਤ ਲਗਾਇਆ ਜਾਂਦਾ ਹੈ, ਜਿਸ ਵਿੱਚ ਸ਼ੂਗਰ ਤੇ ਤਿੰਨ ਮਹੀਨੇ ਦੀ ਐਵਰੇਜ ਸ਼ੂਗਰ, ਜਿਹਦਾ ਰੇਟ ਪੰਜ ਸੌ ਰੁਪਏ ਬਾਜ਼ਾਰ ਵਿੱਚ ਚਾਰਜ ਕੀਤਾ ਜਾਂਦਾ ਹੈ, ਉਹ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ। ਅੱਜ ਜਿੱਥੇ ਸ਼ੂਗਰ ਦਾ ਕੈਂਪ ਲੱਗਦਾ ਹੈ, ਉਹਦੇ ਨਾਲ ਅੱਜ ਫਾਈਬਰੋ ਸਕੈਨ ਦਾ ਕੈਂਪ ਲਗਾਇਆ ਗਿਆ, ਜਿਹੜਾ ਕਿ ਪੈਂਤੀ ਸੌ ਚਾਰ ਹਜ਼ਾਰ ਰੁਪਏ ਉਹਦੇ ਚਾਰਜ ਹੁੰਦੇ ਨੇ, ਪਰ ਅੱਜ ਉਹ ਬਿਲਕੁਲ ਮੁਫਤ ਕੀਤਾ ਗਿਆ। ਤੇ ਫਾਈਬਰੋ ਸਕੈਨ ਦੇ ਕਾਫੀ ਮਰੀਜ਼ ਅੱਜ ਹਿੰਦ ਹਸਪਤਾਲ ਵਿੱਚ ਪਹੁੰਚੇ। ਕਰੀਬ ਪੰਜਾਹ ਤੋਂ ਜ਼ਿਆਦਾ ਮਰੀਜ਼ਾਂ ਨੇ ਇਸ ਦਾ ਫਾਇਦਾ ਲਿਆ ਤੇ ਸ਼ੂਗਰ ਦੇ ਸੱਤਰ ਅੱਸੀ ਮਰੀਜ਼ ਅੱਜ ਸ਼ੂਗਰ ਦੇ ਵੀ ਜਿਹੜੇ ਨੇ ਉਹ ਟੈਸਟ ਕਰਵਾ ਕੇ ਗਏ।
ਇਹਨੂੰ ਫਾਈਬਰੋ ਸਕੈਨ ਕਰਾਉਣਾ ਚਾਹੀਦਾ ਹੈ?
ਦੇਖੋ, ਜਿਹੜੇ ਲੋਕ ਰੈਗੂਲਰ ਡਰਿੰਕ ਕਰਦੇ ਨੇ ਜਾਂ ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੈ, ਉਹਨਾਂ ਨੂੰ ਜ਼ਰੂਰ ਇਹ ਫਾਈਬਰੋ ਸਕੈਨ ਕਰਾਉਣੀ ਚਾਹੀਦੀ ਹੈ। ਔਰ ਮੈਂ ਇਹ ਸੰਦੇਸ਼ ਵੀ ਦਿੰਦਾ, ਕੱਲ ਨੈਸ਼ ਦਿਵਸ ਸੀ, ਜਿਹਨੂੰ ਆਪਾਂ ਲਿਵਰ ਦੀ ਸੋਜ ਕਹਿੰਦੇ ਆ, ਉਹਦੇ ਬਾਰੇ ਕੱਲ ਵੀ ਅਸੀਂ ਇੱਥੇ ਇੱਕ ਸੈਮੀਨਾਰ ਕੀਤਾ ਸੀ। ਤਾਂ ਲੋਕਾਂ ਨੂੰ ਜਿਹੜਾ ਅੱਜ ਦਾ ਖਾਣ ਪੀਣ ਹੈ, ਉਹਦੇ ਵਿੱਚ ਆਪਣਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਘਿਓ, ਮੱਖਣ, ਤਲੀਆਂ ਚੀਜ਼ਾਂ, ਜੰਕ ਫੂਡ, ਇਹਨਾਂ ਨੂੰ ਅਵੋਇਡ ਕਰੋ, ਆਪਣਾ ਵਜ਼ਨ ਘਟਾਓ ਤੇ ਰੈਗੂਲਰ ਸੈਰ ਕਰੋ।
ਜੇ ਡਾਕਟਰ ਸਾਹਿਬ ਕਿਸੇ ਨੂੰ ਅਬਨੋਰਮਲ ਨਿਕਲ ਜਾਂਦਾ ਹੈ, ਮੈਡੀਸਨ ਨਾਲ ਠੀਕ ਹੋ ਜਾਂਦਾ?
ਜਿਹੜੀ ਗ੍ਰੇਡ ਵਨ ਫੈਟੀ ਲਿਵਰ ਆਪਾਂ ਆਮ ਸਕੈਨ ਕਰਾਉਂਦੇ ਆ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਤੁਹਾਡਾ ਜਿਹੜਾ ਲਿਵਰ ਹੈ ਉਹ ਫੈਟੀ ਹੈ। ਦੇਖੋ, ਫੈਟੀ ਲਿਵਰ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਗੱਲ ਐਡਵਾਈਸ ਕੀਤੀ ਜਾਂਦੀ ਹੈ, ਉਹ ਲਾਈਫ ਸਟਾਈਲ ਮੋਡੀਫਿਕੇਸ਼ਨ ਹੈ, ਜਿਹੜੀ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਵਜ਼ਨ ਨੂੰ ਘਟਾਉਣਾ ਹੀ ਸਭ ਤੋਂ ਵੱਡੀ ਚੀਜ਼ ਹੈ। ਕਾਫੀ ਹੱਦ ਤੱਕ ਫੈਟੀ ਲਿਵਰ ਦੀ ਜਿਹੜੀ ਡਿਜ਼ੀਜ਼ ਹੈ, ਵਜ਼ਨ ਘਟਾ ਕੇ ਠੀਕ ਹੋ ਜਾਂਦੀ ਹੈ। ਅਗਰ ਜਿਸ ਦਾ ਥੋੜੀ ਜਿਹੀ ਜ਼ਿਆਦਾ ਪ੍ਰੋਬਲਮ ਹੈ, ਉਸ ਨੂੰ ਅਸੀਂ ਬਾਕੀ ਦਵਾਈਆਂ ਨਾਲ ਠੀਕ ਕਰ ਸਕਦੇ ਹਾਂ।
ਜੇ ਕਿਸੇ ਦੀ ਸ਼ੂਗਰ ਵੱਧ ਹੈ ਜੀ, ਉਸ ਨੂੰ ਵੀ ਇਹ ਫੈਟੀ ਲੀਵਰ ਜ਼ਿਆਦਾ ਹੁੰਦਾ, ਇਹਦਾ ਕੋਈ ਸੰਬੰਧ ਹੈ ਜੀ ਆਪਸ ਵਿੱਚ?
ਬਿਲਕੁਲ, ਸ਼ੂਗਰ ਵਾਲੇ ਪੇਸ਼ੈਂਟਸ, ਦੇਖੋ, ਸ਼ੂਗਰ ਤਾਂ ਸਾਰੀ ਬਿਮਾਰੀਆਂ ਦੀ ਵੈਸੇ ਹੀ ਜੜ ਮੰਨੀ ਜਾਂਦੀ ਹੈ। ਇਸ ਕਰਕੇ ਸ਼ੂਗਰ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਸ਼ੂਗਰ ਕਰਕੇ ਸਾਰੀਆਂ ਸਾਰੇ ਹੀ ਜਿੰਨੇ ਵੀ ਆਪਣੇ ਸਰੀਰ ਦੇ ਅੰਗ ਹੈ, ਉਹਨਾਂ ਤੇ ਅਸਰ ਪੈਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਈਟੀਸ਼ੀਅਨ ਰਵਨੀਤ ਕੌਰ ਫਰੋਮ ਹਿੰਦ ਹਸਪੀਟਲ।
ਜਿਵੇਂ ਕਿ ਆ ਸਾਡੇ ਕੋਲੇ ਆਏ ਨੇ ਡਾਈਟ ਪਲਾਨ ਲੈਣ। ਬਹੁਤ ਵਾਰ ਕੀ ਨਾ ਮਰੀਜ਼ਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਓਬੈਸਿਟੀ ਜਾਂ ਡਾਇਬੀਟੀਜ਼ ਜਾਂ ਪ੍ਰੀ ਡਾਇਬੀਟੀਜ਼ ਵਰਗੀਆਂ ਕੰਡੀਸ਼ਨਸ ਕਿਵੇਂ ਹੁੰਦੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਡਾਈਟ ਦਾ ਬਹੁਤ ਵੱਡਾ ਰੋਲ ਰਹਿੰਦਾ ਕਿ ਜਿੱਥੇ ਆਪਾਂ ਦਵਾਈਆਂ ਖਾਣ ਤੋਂ ਬਚ ਸਕਦੇ ਹਾਂ, ਠੀਕ ਹੈ, ਆਪਾਂ ਆਪਣਾ weight maintain ਕਰੀਏ ਤਾਂ ਕਿ ਕੋਈ ਹੋਰ ਫਿਊਚਰ ਵਿੱਚ ਹੋਰ ਜ਼ਿਆਦਾ ਪ੍ਰੋਬਲਮਸ ਨਾ ਆਣ। ਉਸ ਦੇ ਲਈ ਇੱਕ ਡਾਈਟ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਤਾਂ ਮੈਂ ਇਹੀ ਸਲਾਹ ਦਊਂਗੀ ਕਿ ਹਰ ਇੱਕ ਨੂੰ ਆਪਣਾ ਇੱਕ ਡਾਈਟ ਪਲਾਨ ਬੈਲੈਂਸ ਤਰੀਕੇ ਨਾਲ ਕਰਨਾ ਚਾਹੀਦਾ ਵਾ, ਜਿਹਦੇ ਨਾਲ ਕਿ ਸਹੀ ਆਪਣੇ ਸਾਰੇ ਲੋਕ ਆਪਣਾ weight maintain ਕਰ ਸਕਣ ਤੇ ਡਾਇਬੀਟੀਜ਼ ਨੂੰ ਫਿਊਚਰ ਵਿੱਚ ਹੋਣ ਤੋਂ ਬਚਾਇਆ ਜਾ ਸਕੇ ਤੇ ਪ੍ਰੀ ਡਾਇਬੀਟੀਜ਼ ਵਰਗੀਆਂ ਕੰਡੀਸ਼ਨਸ ਨੂੰ ਦਵਾਈਆਂ ਤੋਂ ਬਿਨਾਂ ਹੀ ਆਪਾਂ ਠੀਕ ਕਰ ਸਕਦੇ ਹਾਂ। ਧੰਨਵਾਦ ਜੀ।